ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਗੋਇੰਦਵਾਲ ਤੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਭਤੀਜੇ ਸਾਉਣ ਮੱਲ ਨੂੰ ਹਰੀਪੁਰ ਕਾਂਗੜਾ ਵਿਖੇ ਇਮਾਰਤੀ ਲੱਕੜ ਲੈਣ ਲਈ ਭੇਜਿਆ ਸੀ। ਸ੍ਰੀ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦੀ ਬਖਸ਼ਿਸ਼ ਹੋਈ ਤਾਂ ਗੋਇੰਦਵਾਲ ਸਾਹਿਬ ਵਿਖੇ ਬਹੁਤ ਰੌਣਕਾਂ ਲੱਗ ਗਈਆਂ ਸਨ। ਬਹੁਤ ਸਾਰੇ ਸਿੱਖ ਆ ਕੇ ਗੋਇੰਦਵਾਲ ਸਾਹਿਬ ਵਿੱਚ ਵਸ ਗਏ ਸਨ। ਉਹਨਾਂ ਨੇ ਆਪਣੇ ਕਾਰੋਬਾਰ ਵੀ ਸ਼ੁਰੂ ਕਰ ਰਹੇ ਸਨ। ਸਿੱਖ ਸੰਗਤ ਨੇ ਮਕਾਨ ਬਣਾਉਣੇ ਸ਼ੁਰੂ ਕਰ ਦਿੱਤੇ ਸਨ। ਬਾਕੀ ਸਮਾਨ ਤਾਂ ਆਸਾਨੀ ਨਾਲ ਮਿਲ ਜਾਂਦਾ ਸੀ, ਪਰ ਇਮਾਰਤੀ ਲੱਕੜ ਦੀ ਬੜੀ ਕਮੀ ਸੀ। ਸੰਗਤ ਨੇ ਸ੍ਰੀ ਗੁਰੂ ਅਮਰਦਾਸ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਮਕਾਨ ਬਣਾਉਣ ਦਾ ਸਾਰਾ ਸਮਾਨ ਮਿਲ ਰਿਹਾ ਹੈ, ਪਰ ਛੱਤਾਂ ਪਾਉਣ ਲਈ ਇਮਾਰਤੀ ਲੱਕੜੀ ਦੀ ਬਹੁਤ ਕਮੀ ਹੈ। ਗੁਰੂ ਜੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਤੁਹਾਡੇ ਲਈ ਇਮਾਰਤੀ ਲੱਕੜੀ ਦਾ ਪ੍ਰਬੰਧ ਵੀ ਬਹੁਤ ਜਲਦੀ ਕੀਤਾ ਜਾਵੇਗਾ। ਦੂਜੇ ਦਿਨ ਗੁਰੂ ਜੀ ਨੇ ਆਪਣੇ ਭਤੀਜੇ ਸਾਉਣ ਮੱਲ ਨੂੰ ਆਪਣੇ ਕੋਲ ਬੁਲਾਇਆ ਅਤੇ ਹੁਕਮ ਕੀਤਾ ਕਿ ਸਾਉਣ ਮੱਲ, ਤੂੰ ਕਾਂਗੜੇ ਹਰੀਪੁਰ ਵਿਖੇ ਚਲੇ ਜਾ, ਉੱਥੋਂ ਲੱਕੜ ਖਰੀਦ ਕੇ ਗੰਢਾਂ ਬੰਨ੍ਹ ਕੇ ਬਿਆਸ ਦਰਿਆ ਵਿੱਚ ਰੋੜ੍ਹ ਦੇਵੀਂ। ਇੱਥੇ ਗੋਇੰਦਵਾਲ ਸਾਹਿਬ ਵਿਖੇ ਸਾਡੇ ਸਿੱਖ ਉਹ ਗੰਢਾਂ ਫੜ ਲੈਣਗੇ ਤੇ ਉਹ ਲੱਕੜ ਜੋ ਲੋਕ ਮਕਾਨ ਬਣਾ ਰਹੇ ਹਨ, ਜ਼ਰੂਰਤਮੰਦ ਹੈ, ਉਹਨਾਂ ਨੂੰ ਦੇ ਦੇਣਗੇ। ਸਾਉਣ ਮੱਲ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਮੈਂ ਹਰੀਪੁਰ ਚਲੇ ਜਾਂਦਾ ਹਾਂ, ਮੇਰਾ ਉੱਥੇ ਕੋਈ ਵਾਕਬ ਨਹੀਂ ਹੈ, ਬਿਨਾਂ ਪੈਸੇ ਤੋਂ ਮੈਂ ਲੱਕੜਾਂ ਕਿਸ ਤਰ੍ਹਾਂ ਖਰੀਦ ਸਕਦਾ ਹਾਂ? ਗੁਰੂ ਜੀ ਨੇ ਆਪਣਾ ਰੁਮਾਲ ਸਾਉਣ ਮੱਲ ਨੂੰ ਦਿੱਤਾ ਅਤੇ ਕਿਹਾ ਕਿ ਸਾਉਣ ਮੱਲ, ਇਸ ਰੁਮਾਲ ਵਿੱਚ ਰਿੱਧੀਆਂ ਸਿੱਧੀਆਂ ਛੁਪੀਆਂ ਹੋਈਆਂ ਹਨ, ਜੋ ਤੇਰੇ ਮਨ ਵਿੱਚ ਫੁਰਨਾ ਬਣੇਗਾ, ਇਹ ਰੁਮਾਲ ਉਸ ਨੂੰ ਪੂਰਾ ਕਰ ਦੇਵੇਗਾ। ਗੁਰੂ ਜੀ ਪਾਸੋਂ ਰੁਮਾਲ ਲੈ ਕੇ ਉਹ ਜਾਣ ਵਾਸਤੇ ਤਿਆਰ ਹੋ ਗਿਆ। ਗੁਰੂ ਜੀ ਨੇ ਸਾਉਣ ਮੱਲ ਨਾਲ ਪੰਜ ਹੋਰ ਸਿੱਖ ਹਰੀਪੁਰ ਨੂੰ ਭੇਜੇ ਸਨ। ਭਾਈ ਸਾਉਣ ਮੱਲ ਪੰਜਾਂ ਸਿੱਖਾਂ ਸਮੇਤ ਇਕਾਦਸ਼ੀ ਵਾਲੇ ਦਿਨ ਹਰੀਪੁਰ ਵਿਖੇ ਪਹੁੰਚ ਗਏ ਸਨ। ਉੱਥੋਂ ਦਾ ਰਾਜਾ ਇਕਾਦਸ਼ੀ ਦਾ ਵਰਤ ਰੱਖਦਾ ਸੀ ਅਤੇ ਸਾਰੀ ਪਰਜਾ ਨੂੰ ਵੀ ਇਕਾਦਸ਼ੀ ਦਾ ਵਰਤ ਰੱਖਣ ਦਾ ਹੁਕਮ ਸੀ। ਕਿਸੇ ਨੂੰ ਵੀ ਉਸ ਦਿਨ ਘਰ ਵਿੱਚ ਜਾਂ ਕਿਤੇ ਅੱਗ ਬਾਲਣ ਦੀ ਮਨਾਹੀ ਸੀ। ਗੁਰੂ ਕੇ ਸਿੱਖਾਂ ਨੇ ਉੱਥੇ ਜਾ ਕੇ ਲੰਗਰ ਤਿਆਰ ਕੀਤਾ। ਕੁਝ ਗਰੀਬ ਗੁਰਬੇ ਵੀ ਉਹਨਾਂ ਦਾ ਲੰਗਰ ਛਕਣ ਲਈ ਆ ਗਏ ਸਨ। ਕਿਸੇ ਨੇ ਜਾ ਕੇ ਕੋਤਵਾਲ ਕੋਲ ਚੁਗਲੀ ਕਰ ਦਿੱਤੀ ਕਿ ਬਾਹਰੋਂ ਆਏ ਬੰਦਿਆਂ ਨੇ ਉੱਥੇ ਖਾਣਾ ਤਿਆਰ ਕੀਤਾ ਹੈ ਤੇ ਅੱਗ ਵੀ ਬਲਦੀ ਹੈ। ਕੋਤਵਾਲ ਉੱਥੇ ਪਹੁੰਚ ਗਿਆ। ਉਹਨੇ ਸਿੱਖਾਂ ਨੂੰ ਖਾਣਾ ਬਣਾਉਂਦੇ ਵੇਖਿਆ ਅਤੇ ਗ੍ਰਿਫਤਾਰ ਕਰਕੇ ਰਾਜੇ ਕੋਲ ਲੈ ਗਿਆ। ਰਾਜੇ ਨੇ ਸਾਉਣ ਮੱਲ ਨੂੰ ਪੁੱਛਿਆ ਕਿ ਤੁਸੀਂ ਇਕਾਦਸ਼ੀ ਦਾ ਵਰਤ ਕਿਉਂ ਨਹੀਂ ਰੱਖਿਆ? ਮੇਰੇ ਰਾਜ ਵਿੱਚ ਸਾਰਿਆਂ ਨੂੰ ਹੁਕਮ ਹੈ, ਇਕਾਦਸ਼ੀ ਵਾਲੇ ਦਿਨ ਕੋਈ ਵੀ ਨਾ ਤਾਂ ਅੱਗ ਬਾਲ ਸਕਦਾ ਹੈ ਅਤੇ ਨਾ ਹੀ ਕੁਛ ਖਾ ਸਕਦਾ ਹੈ। ਭਾਈ ਸਾਉਣ ਮੱਲ ਨੇ ਕਿਹਾ, ਰਾਜਨ, ਅਸੀਂ ਤਾਂ ਸਦਾ ਵਰਤ ਰੱਖਦੇ ਹਾਂ। ਰਾਜੇ ਨੇ ਕਿਹਾ, ਉਹ ਕਿਹੋ ਜਿਹਾ ਵਰਤ ਹੈ ਜਿਸ ਦਿਨ ਅੱਗ ਵੀ ਬਾਲਦੇ ਹੋ ਅਤੇ ਸਭ ਕੁਝ ਖਾਂਦੇ ਵੀ ਹੋ? ਸਾਉਣ ਮੱਲ ਨੇ ਕਿਹਾ, ਅਸੀਂ ਇੰਦਰੀਆਂ ਦੇ ਸੰਜਮ ਦਾ ਵਰਤ ਰੱਖਦੇ ਹਾਂ। ਘੱਟ ਖਾਣਾ, ਘੱਟ ਬੋਲਣਾ ਅਤੇ ਘੱਟ ਸੌਣ ਦਾ ਵਰਤ ਰੱਖਦੇ ਹਾਂ। ਬਾਕੀ ਖਾਣ ਬਾਰੇ ਸਾਡੇ ਗੁਰੂ ਦਾ ਹੁਕਮ ਹੈ, ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸੰਭਾਏ। ਜੋ ਪਰਮੇਸ਼ਰ ਨੇ ਸਾਡੇ ਛਕਣ ਲਈ ਦਿੱਤਾ ਹੈ, ਉਸ ਨੂੰ ਸੰਜਮ ਵਿੱਚ ਰਹਿ ਕੇ ਛਕ ਲੈਣਾ ਚਾਹੀਦਾ ਹੈ। ਰਾਜੇ ਤੇ ਸਾਉਣ ਮੱਲ ਦੇ ਸਮਝਾਉਣ ਦਾ ਕੋਈ ਅਸਰ ਨਾ ਹੋਇਆ। ਉਹਨੇ ਕੋਤਵਾਲ ਨੂੰ ਆਖ ਕੇ ਸਾਰੇ ਸਿੱਖਾਂ ਨੂੰ ਕੈਦ ਕਰ ਲਿਆ। ਜਦ ਰਾਜੇ ਨੇ ਦਵਾਦਸ਼ੀ ਵਾਲੇ ਦਿਨ ਵਰਤ ਖੋਲ੍ਹ ਕੇ ਪ੍ਰਸ਼ਾਦ ਵਰਤਾਇਆ, ਉਹ ਪ੍ਰਸ਼ਾਦ ਰਾਜੇ ਨੇ ਆਪਣੇ ਇਕਲੌਤੇ ਪੁੱਤਰ ਨੂੰ ਵੀ ਦਿੱਤਾ। ਉਹ ਪ੍ਰਸ਼ਾਦ ਛਕ ਕੇ ਰਾਜੇ ਦੇ ਪੁੱਤਰ ਹੈਜ਼ਾ ਹੋਣ ਨਾਲ ਮਰ ਗਿਆ। ਉਸ ਇਲਾਕੇ ਵਿੱਚ ਰਹਿੰਦੇ ਨਕੋਦਰ ਨਾਮ ਦੇ ਜੋਤਸ਼ੀ ਨੂੰ ਸਿੱਖ ਗੁਰੂਆਂ ਦੇ ਪ੍ਰਤਾਪ ਬਾਰੇ ਪਤਾ ਸੀ। ਰਾਜੇ ਦੇ ਘਰ ਮਾਤਮ ਛਾ ਗਿਆ, ਬਹੁਤ ਚੀਕ ਚਿਹਾੜਾ ਪਿਆ। ਇਹ ਗੱਲ ਉਸ ਜੋਤਸ਼ੀ ਨੂੰ ਪਤਾ ਲੱਗੀ ਤਾਂ ਉਹ ਰਾਜੇ ਕੋਲ ਆਇਆ। ਉਸ ਨੇ ਦੱਸਿਆ ਕਿ ਰਾਜਨ, ਤੁਸੀਂ ਕੁਛ ਨਿਰਦੋਸ਼ ਸਿੱਖਾਂ ਨੂੰ ਕੈਦ ਕੀਤਾ ਹੈ, ਉਸ ਦਾ ਦੋਸ਼ ਤੁਹਾਡੇ ਤੇ ਲੱਗ ਗਿਆ ਹੈ। ਹੋ ਸਕਦਾ ਹੈ ਇਸ ਕਰਕੇ ਤੁਹਾਡਾ ਪੁੱਤਰ ਚੜ੍ਹਾਈ ਕਰ ਗਿਆ ਹੋਵੇ। ਤੁਸੀਂ ਉਹਨਾਂ ਸਿੱਖਾਂ ਨੂੰ ਰਿਹਾ ਕਰਕੇ ਉਹਨਾਂ ਤੋਂ ਮਾਫੀ ਮੰਗ ਕੇ ਦੇਖ ਲਓ, ਸ਼ਾਇਦ ਤੁਹਾਡਾ ਪੁੱਤਰ ਜਿੰਦਾ ਹੋ ਜਾਵੇ।
ਰਾਜੇ ਨੇ ਜੋਤਸ਼ੀ ਦਾ ਕਿਹਾ ਮੰਨ ਕੇ ਸਭ ਸਿੱਖਾਂ ਨੂੰ ਰਿਹਾ ਕਰਵਾ ਕੇ ਬੜੇ ਆਦਬ ਸਤਿਕਾਰ ਨਾਲ ਆਪਣੇ ਮਹਿਲ ਵਿੱਚ ਬੁਲਵਾਇਆ ਅਤੇ ਸਾਉਣ ਮੱਲ ਕੋਲ ਬੇਨਤੀ ਕੀਤੀ ਕਿ ਮੇਰਾ ਇਕਲੌਤਾ ਪੁੱਤਰ ਚੜ੍ਹਾਈ ਕਰ ਗਿਆ ਹੈ, ਤੁਸੀਂ ਕੋਈ ਉਪਰਾਲਾ ਕਰੋ ਕਿ ਇਹ ਕਿਸੇ ਤਰੀਕੇ ਨਾਲ ਜਿੰਦਾ ਹੋ ਜਾਵੇ। ਰਾਜੇ ਨੇ ਉਸ ਜੋਤਸ਼ੀ ਦੀ ਗੱਲ ਮੰਨ ਕੇ ਸਾਰੇ ਸਿੱਖਾਂ ਨੂੰ ਰਿਹਾ ਕਰਵਾ ਕੇ ਬੜੇ ਅਦਬ ਸਤਿਕਾਰ ਨਾਲ ਆਪਣੇ ਮਹਿਲ ਵਿੱਚ ਬੁਲਵਾਇਆ। ਉਸ ਨੇ ਸਾਉਣ ਮੱਲ ਜੀ ਕੋਲ ਬੇਨਤੀ ਕੀਤੀ ਕਿ ਮੇਰਾ ਇਕਲੌਤਾ ਪੁੱਤਰ ਮਰ ਗਿਆ ਹੈ, ਤੁਸੀਂ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀ ਕਰੋ ਤਾਂ ਕਿ ਮੇਰਾ ਪੁੱਤਰ ਜਿੰਦਾ ਹੋ ਜਾਵੇ। ਰਾਜੇ ਦੀ ਫਰਿਆਦ ਤੇ ਸਾਉਣ ਮੱਲ ਨੇ ਗੁਰੂ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਬੜੇ ਪ੍ਰੇਮ ਅਤੇ ਸਤਿਕਾਰ ਨਾਲ ਜਪੁਜੀ ਸਾਹਿਬ ਦਾ ਪਾਠ ਕਰਕੇ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ। ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਵੱਲੋਂ ਦਿੱਤੇ ਰੁਮਾਲ ਦੀ ਇੱਕ ਕੰਨੀ ਧੋ ਕੇ ਉਹ ਪਵਿੱਤਰ ਜਲ ਰਾਜੇ ਦੇ ਮੁੰਡੇ ਦੇ ਮੂੰਹ ਵਿੱਚ ਪਾਇਆ। ਰਾਜੇ ਦਾ ਮੁੰਡਾ ਤੰਦਰੁਸਤ ਹੋ ਕੇ ਬੈਠ ਗਿਆ ਸੀ। ਜਦ ਰਾਜੇ ਦਾ ਪੁੱਤਰ ਜਿਉਂਦਾ ਹੋ ਗਿਆ ਤਾਂ ਮਹਿਲਾਂ ਵਿੱਚ ਖੁਸ਼ੀਆਂ ਮਨਾਈਆਂ ਜਾਣ ਲੱਗ ਪਈਆਂ ਸਨ। ਰਾਜਾ ਬਹੁਤ ਪ੍ਰਸੰਨ ਹੋਇਆ। ਉਸ ਨੇ ਭਾਈ ਸਾਉਣ ਮੱਲ ਜੀ ਨੂੰ ਕਿਹਾ ਕਿ ਮੈਂ ਤੁਹਾਡੇ ਤੇ ਬਹੁਤ ਪ੍ਰਸੰਨ ਹਾਂ, ਤੁਸੀਂ ਮੇਰੇ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ। ਮੈਨੂੰ ਹੁਕਮ ਕਰੋ ਕਿ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ। ਸਾਉਣ ਮੱਲ ਜੀ ਨੇ ਕਿਹਾ, ਮੈਨੂੰ ਮੇਰੇ ਗੁਰੂ ਨੇ ਇਮਾਰਤੀ ਲੱਕੜ ਲੈਣ ਲਈ ਭੇਜਿਆ ਹੈ, ਇਹ ਮੈਂ ਉਹ ਲੱਕੜ ਲੈਣ ਵਾਸਤੇ ਇੱਥੇ ਆਇਆ ਹਾਂ। ਰਾਜਾ ਸਾਉਣ ਮੱਲ ਜੀ ਦੀ ਇਹ ਗੱਲ ਸੁਣ ਕੇ ਉਸਨੇ ਬੜੇ ਬੜੇ ਦਰਖਤ ਕਟਵਾਉਣੇ ਸ਼ੁਰੂ ਕਰ ਦਿੱਤੇ। ਉਹ ਦਰਖਤਾਂ ਦੀਆਂ ਗੰਢਾਂ ਬੰਨ੍ਹ ਕੇ ਉਹਨਾਂ ਨੇ ਬਿਆਸ ਦਰਿਆ ਵਿੱਚ ਰੋੜ੍ਹ ਦਿੱਤੇ, ਜੋ ਗੋਇੰਦਵਾਲ ਸਾਹਿਬ ਵਿਖੇ ਆ ਕੇ ਗੁਰੂ ਕੇ ਸਿੱਖਾਂ ਨੇ ਫੜੇ ਅਤੇ ਜਿਨ੍ਹਾਂ ਸਿੱਖਾਂ ਨੂੰ ਇਮਾਰਤੀ ਲੱਕੜ ਦੀ ਲੋੜ ਸੀ ਉਹਨਾਂ ਨੂੰ ਦੇ ਦਿੱਤੇ। ਗੋਇੰਦਵਾਲ ਸਾਹਿਬ ਵਿਖੇ ਬੜੀਆਂ ਸੁੰਦਰ ਇਮਾਰਤਾਂ ਬਣਨ ਲੱਗ ਪਈਆਂ ਸਨ। ਹਰੀਪੁਰ ਅਤੇ ਕਾਂਗੜੇ ਦੇ ਆਸ-ਪਾਸ ਪਹਾੜੀ ਲੋਕਾਂ ਨੇ ਸਾਵਣ ਮੱਲ ਜੀ ਨੂੰ ਪੂਜਣਾ ਸ਼ੁਰੂ ਕਰ ਦਿੱਤਾ ਸੀ।